ਇੱਕ ਸੌਖੀ ਜਿਹੀ ਐਗਜ਼ਾਮਪਲ ਦਿੰਦਾ, ਤੁਹਾਡੇ ਬੱਚੇ ਵਿਦੇਸ਼ਾਂ ਜਿਨ੍ਹਾਂ ਦੇ ਬਾਹਰ ਪੁੱਛਿਓ, ਉੱਥੇ ਜੇ ਤੁਸੀਂ ਇੱਕ ਦਰਖਤ ਵੀ ਕੱਟਣਾ ਨਾ, ਤੁਹਾਨੂੰ ਸਰਕਾਰ ਦੀ ਪਰਮਿਸ਼ਨ ਲੈਣੀ ਪੈਂਦੀ ਹੈ। ਆਪਣੇ ਵਿਹੜੇ ਵਿੱਚੋਂ ਕੱਟਣ ਦੀ ਦਰਖਤ ਵੱਢਣਾ ਤੇ ਬਹੁਤ ਦੂਰ ਦੀ ਗੱਲ ਹੈ, ਜੇ ਤੁਸੀਂ ਛਾਂਗਣਾ ਵੀ ਆ ਨਾ, ਉਹਦੀਆਂ ਟਾਹਣੀਆਂ ਵੀ ਲਾਹੁਣੀਆਂ, ਉਹ ਵੀ ਤੁਹਾਨੂੰ ਪਰਮਿਸ਼ਨ ਲੈਣੀ ਪੈਂਦੀ। ਮੈਨੂੰ ਅੱਜ ਵੀ ਯਾਦ ਹੈ, ਨਿਊਜ਼ੀਲੈਂਡ ਇੱਕ ਵਾਰੀ ਗੁਰਦੁਆਰੇ ਦੇ ਲਾਗੇ ਇੱਕ ਦਰਖਤ ਦਾ ਟਾਹਣਾ ਵੱਢ ਦਿੱਤਾ ਗਿਆ ਸੀ। ਅਗਲੇ ਜੁਰਮਾਨਾ ਕਰਨ ਆ ਗਏ ਸੀ ਵੀ ਤੁਹਾਡੀ ਹਿੰਮਤ ਕਿੱਦਾਂ ਪਈ ਹੈ ਸਾਡੀ ਕੰਟਰੀ 'ਚ, ਇਹ ਦਰਖਤ ਭਾਵੇਂ ਤੁਹਾਡੀ ਥਾਂ 'ਚ ਲੱਗਾ ਪਰ ਇਹ ਜਾਇਦਾਦ ਸਾਡੀ ਹੈ, ਇਹ ਆਕਸੀਜਨ ਸਾਰਿਆਂ ਨੂੰ ਸਾਂਝੀ ਦਿੰਦੀ ਹੈ ਇਹ ਦਰਖਤ। ਉਹ ਦਰਖਤ ਨਹੀਂ ਕੱਟਣ ਦਿੰਦੇ। ਇਹਦਾ ਮਤਲਬ ਉਹ ਵੀ ਕੁਦਰਤ ਨਾਲ ਪਿਆਰ ਕਰਦੇ ਆ। ਤੇ ਆਹ ਬਾਡੀ ਤੇ ਜੋ ਤੁਹਾਡੇ ਕੇਸ ਆ ਵੀ ਉਸ ਕੁਦਰਤ ਦਾ ਦਿੱਤਾ ਹੋਇਆ ਤੋਹਫਾ ਵਾ, ਤੇ ਜਿਹਦੇ ਨਾਲ ਪਿਆਰ ਕਰੀਏ ਨਾ, ਉਹਦੀ ਦਿੱਤੀ ਹੋਈ ਹਰ ਵਸਤੂ ਨੂੰ ਪਿਆਰ ਕਰੀਦਾ ਹੈ, ਜਿਹਦੇ ਨਾਲ ਪਿਆਰ ਕਰੀਏ। ਤੇ ਕਈ ਕੋਈ ਗੁਰੂ ਗ੍ਰੰਥ ਸਾਹਿਬ 'ਚ ਕਿੱਥੇ ਲਿਖਿਆ ਜੀ ਕੇਸ ਰੱਖਣੇ ਚਾਹੀਦੇ? ਤੇ ਮੈਂ ਤਾਂ ਕਹਿੰਦਾ ਨਾ, ਜਿਹੜੇ ਅੰਕ ਤੇ ਲਿਖਿਆ ਕਟਾਉਣੇ ਕਿਉਂ ਚਾਹੀਦੇ ਆ, ਉਹਦੇ ਅਗਲੇ ਅੰਕ ਤੇ ਲਿਖਿਆ ਰੱਖਣੇ ਕਿਉਂ ਚਾਹੀਦੇ? ਕਟਾਉਣ ਬਾਰੇ ਕਿੱਥੇ ਲਿਖਿਆ ਜੀ? ਬਾਂਹ ਰੱਖੀ ਆਪਾਂ, ਅੱਖ ਰੱਖੀ ਆਪਾਂ, ਇਹ ਅੰਗ ਨੇ ਤੁਹਾਡੇ, ਸਾਡੇ ਮੇਰੇ ਗੁਰੂ ਦਾ ਹੁਕਮ ਹੈ ਜੀ ਬਸ। ਪਰ ਅੱਜ ਅਸੀਂ ਇਹਨਾਂ ਗੱਲਾਂ ਦੇ ਉੱਤੇ ਆਣ ਕੇ ਆਪਣੀ ਐਨਰਜੀ ਵੇਸਟ ਕਰਦੇ ਪਏ ਹਾਂ। ਭਾਈ ਤਾਰੂ ਸਿੰਘ ਦਾ ਇਤਿਹਾਸ ਸਾਡੇ ਸਾਹਮਣੇ ਹੈ। ਖੋਪਰੀਆਂ ਲੁਹਾਈਆਂ ਸ਼ਬਦ ਹੈ, ਖੋਪਰੀ ਤੇ ਇਕੱਲੀ ਭਾਈ ਤਾਰੂ ਸਿੰਘ ਦੀ ਲੱਥੀ ਆ, ਸਾਰੇ ਸ਼ਬਦ ਬਹੁ ਵਚਨ ਆ। ਚਰਖੀਆਂ ਤੇ ਚੜ੍ਹੇ, ਸਾਡੇ ਸਾਹਮਣੇ ਭਾਈ ਸ਼ਬੇਗ ਸਿੰਘ ਤੇ ਸ਼ਾਹਬਾਜ਼ ਸਿੰਘ ਆ, ਪਰ ਚੜ੍ਹੇ ਸ਼ਬਦ ਕਿਉਂ ਆਇਆ? ਪਤਾ ਨਹੀਂ ਕਿੰਨੇ ਹੋਰ ਵੀ ਚੜ੍ਹੇ ਹੋਣਗੇ, ਸਾਡੇ ਤੱਕ ਉਹਨਾਂ ਦੇ ਨਾਂ ਹੀ ਨਹੀਂ ਆਏ। ਖੋਪਰੀ ਇਕੱਲੀ ਸਾਡੇ ਸਾਹਮਣੇ ਭਾਈ ਤਾਰੂ ਸਿੰਘ ਦੀ ਆ, ਪਰ ਖੋਪਰੀਆਂ ਲੁਹਾਈਆਂ ਆਰੇ ਨਾਲ ਚਿਰਾਏ ਗਏ, ਚੀਰੇ ਗਏ ਨਹੀਂ ਹੈਗਾ। ਪਤਾ ਨਹੀਂ ਕਿੰਨੇ ਹੋਣਗੇ ਜਿਹੜਾ ਸਾਡੇ ਕੋਲ ਉਹਨਾਂ ਦੀ ਹਿਸਟਰੀ ਪਹੁੰਚ ਹੀ ਨਹੀਂ ਸਕੀ, ਇਤਿਹਾਸ ਸਾਡੇ ਕੋਲ ਪਹੁੰਚ ਹੀ ਨਹੀਂ ਸਕਿਆ। ਕਿੰਨਾ ਕੁਝ ਵਾਪਰਿਆ ਹੋਏਗਾ ਉਹਨਾਂ ਗੁਰੂ ਕੇ ਪਿਆਰੇ ਸਿੱਖਾਂ ਨਾਲ। ਪਰ ਅੱਜ ਸਿੱਖ ਹੀ ਮਾਡਰਨ ਹੋ ਗਿਆ ਸਾਧ ਸੰਗਤ ਜੀ। ਅੱਜ ਤੇ ਸਿੱਖ ਹੀ ਸਿੱਖੀ ਵਿਚਾਰਧਾਰਾ ਨੂੰ ਛੱਡ ਕੇ ਬਹਿ ਗਿਆ, ਸਿਧਾਂਤ ਨੂੰ ਅਸੀਂ ਪਿੱਠ ਦੇ ਕੇ ਬਹਿ ਗਏ ਗੁਰੂ ਦੇ। ਤੇ ਇੱਕ ਗੱਲ ਦਾ ਖਿਆਲ ਰੱਖਣਾ ਗੁਰੂ ਕੇ ਪਿਆਰਿਓ, ਦੁਨੀਆ ਦੇ ਪਦਾਰਥ ਵਕਤੀ ਤੌਰ ਤੇ ਤੁਹਾਨੂੰ ਸਕੂਨ ਦੇ ਸਕਦੇ ਆ, ਪਰ ਸਦਾ ਬਹਾਰ ਜਿਹੜਾ ਸਕੂਨ ਆ ਉਹ ਸਤਿਗੁਰ ਦੀ ਬਾਣੀ ਚੋਂ ਪ੍ਰਾਪਤ ਹੋਣਾ ਹੈ। ਜਿਉਂ ਜਿਉਂ ਬਾਣੀ ਪੜ੍ਹੋਗੇ ਉਹਨੂੰ ਸਮਝੋਗੇ, ਘਰਾਂ ਦਾ ਤੁਹਾਡਾ ਸ਼ਿੰਗਾਰ ਹੀ ਸਤਿਗੁਰ ਦੀ ਬਾਣੀ ਨੇ ਬਣਨਾ ਹੈ। ਤੋ ਆਪਾਂ ਗੱਲ ਕਰ ਰਹੇ ਸੀ, ਜਿੱਥੇ ਸਨਮੁਖ ਸ਼ਬਦ ਆਇਆ ਉੱਥੇ ਸਿੱਖ ਸ਼ਬਦ ਵਰਤੇ, ਜਿੱਥੇ ਬੇਮੁਖ ਸ਼ਬਦ ਆਇਆ ਉੱਥੇ ਸਿੱਖ ਸ਼ਬਦ ਨਹੀਂ ਵਰਤੇ। ਜੇ ਕੋਈ ਗੁਰ ਤੈ ਬਿਨ ਸਤਿਗੁਰ। ਹੁਣ ਮਹਾਰਾਜ ਨੂੰ ਪੁੱਛੀਏ ਮਹਾਰਾਜ ਇਹ ਕਿਉਂ? ਤੇ ਮਹਾਰਾਜ ਨੂੰ ਪਤਾ ਹੈ ਵੀ ਜਿਹੜਾ ਸਿੱਖ ਹੁੰਦਾ ਹੈ ਉਹ ਬੇਮੁਖ ਨਹੀਂ ਹੁੰਦਾ, ਜਿਹੜਾ ਬੇਮੁਖ ਹੁੰਦਾ ਉਹ ਸਿੱਖ ਨਹੀਂ ਹੁੰਦਾ। ਲਓ ਆਹ ਡੈਫੀਨੇਸ਼ਨ ਆ, ਇਹਨੂੰ ਲਾਈ ਜਾਓ ਜਿੱਥੇ ਲਾਉਣਾ ਤੁਸੀਂ। ਇਹ ਪਰਿਭਾਸ਼ਾ ਦੱਸਤੀ ਮਹਾਰਾਜ ਨੇ ਹੁਣ, ਇਹ ਪਰਿਭਾਸ਼ਾ ਲਾਈ ਜਾਓ ਜਿੱਥੇ ਮਰਜ਼ੀ। ਜਦੋਂ ਵੀ ਕੋਈ ਕਾਰਜ ਕਰਨਾ ਇਹ ਧਿਆਨ ਰੱਖਣਾ, ਮੇਰੀ ਗੁਰੂ ਵੱਲ ਪਿੱਠ ਤੇ ਨਹੀਂ ਹੈਗੀ ਭਲਾ। ਕਰਵਤ ਭਲਾ ਨਾ ਕਰਵਟ ਤੇਰੀ। ਕਿੰਨੀ ਕਿੱਡੀ ਵੱਡੀ ਗੱਲ ਕਹਿ ਦਿੱਤੀ ਭਗਤ ਕਬੀਰ ਜੀ ਵਰਗੇ ਮਹਾਂਪੁਰਸ਼ ਨੇ। ਕਹਿੰਦੇ ਆਰਾ ਪ੍ਰਵਾਨ ਆ ਪਰ ਪਿੱਠ ਪ੍ਰਵਾਨ ਨਹੀਂ। ਆਰੇ ਨਾਲ ਤੇ ਸਰੀਰ ਦੋ ਫਾੜ ਹੋਏਗਾ, ਪਿੱਠ ਹੋ ਗਈ ਤੇ ਮੈਂ ਤੇ ਅੰਦਰੋਂ ਮਰ ਜਾਣਾ।
ਕਰਵਤ ਭਲਾ ਨਾ ਕਰਵਟ ਤੇਰੀ, ਲਾਗ ਗਲੇ ਸੁਣ ਬੇਨਤੀ ਮੇਰੀ, ਹਉ ਵਾਰੀ ਮੁਖ ਫੇਰ ਪਿਆਰੇ, ਕਰਵਟ ਦੇ ਮੋਕੋ ਕਾਏ ਕੋ ਮਾਰੇ। ਤੇ ਅੱਜ ਮਾਰਿਓ ਧਿਆਨ, ਕਿੰਨੇ ਪਿੱਠ ਦੇ ਕੇ ਬੈਠੇ ਆਪਾਂ। ਪੁੱਤਰ ਦਾ ਆਨੰਦ ਕਾਰਜ ਹੋਵੇ, ਧੀ ਦਾ ਆਨੰਦ ਕਾਰਜ ਹੋਵੇ, ਕੋਈ ਸਾਡਾ ਕਾਰਜ ਹੈ ਮੂੰਹ ਗੁਰੂ ਵੱਲ? ਜਿਹਦਾ ਗੁਰੂ ਵੱਲ ਮੂੰਹ ਹੋਏਗਾ ਨਾ, ਉਹ ਰਿਸ਼ਤੇਦਾਰ ਨੂੰ ਪਹਿਲਾਂ ਕਹੇਗਾ ਮੇਰੇ ਪੁੱਤਰ ਧੀ ਦਾ ਵਿਆਹ ਹੈ ਭਾਈ, ਨਾ ਮੈਂ ਕਿਸੇ ਦੇ ਘਰ ਜਾ ਕੇ ਨਸ਼ਾ ਪੀਣਾ ਤੇ ਨਾ ਮੈਂ ਪਿਉਣਾ। ਹੈ ਹਿੰਮਤ ਪਿਆਰਿਓ? ਗੱਡੀਆਂ ਟਰਾਲੀਆਂ ਤੇ ਲਿਖਿਆ ਮੇਰਾ ਰੁੱਸੇ ਨਾ ਕਲਗੀਆਂ ਵਾਲਾ ਤੇ ਜੱਗ ਭਾਵੇਂ। ਫਿਕਰ ਸਾਨੂੰ ਇੱਕ ਰਿਸ਼ਤੇਦਾਰ ਦਾ ਹੁੰਦਾ, ਜੇ ਇਹਨੂੰ ਨਾ ਪਿਆਈ ਤੇ ਗੁੱਸੇ ਹੋ ਜਾਣਾ ਉਹਨੇ। ਇੱਕ ਬੇਨਤੀ ਹੋਰ ਕਰਾਂ, ਸਰਕਾਰਾਂ ਨੂੰ ਦੋਸ਼ ਦੇਣਾ ਬੰਦ ਕਰੀਏ। ਮੈਂ ਕਿਸੇ ਸਰਕਾਰ ਦਾ ਬੰਦਾ ਨਹੀਂ, ਸਰਕਾਰ ਭਾਵੇਂ ਅਕਾਲੀਆਂ ਦੀ ਹੈ, ਭਾਵੇਂ ਕਾਂਗਰਸ ਦੀ ਹੈ, ਭਾਵੇਂ ਬੀਜੇਪੀ ਦੀ ਹੈ, ਭਾਵੇਂ ਝਾੜੂ ਵਾਲਿਆਂ ਦੀ ਹੈ। ਚਲੋ ਜਿੱਥੇ ਇਹ ਸਰਕਾਰਾਂ ਨਹੀਂ ਹੈਗੀਆਂ ਉੱਥੇ ਨਸ਼ਾ ਹੈ ਨਹੀਂ, ਵਿਦੇਸ਼ਾਂ 'ਚ ਹੈ ਨਹੀਂ, canada ਅਮਰੀਕਾ ਵਰਗੀਆਂ ਕੰਟਰੀਆਂ 'ਚ ਆਪਣੇ ਨਸ਼ੇ ਕਰਕੇ ਜੇਲ੍ਹਾਂ 'ਚ ਨਹੀਂ ਬੈਠੇ ਬੰਦੇ, ਉੱਥੇ ਉੱਥੇ ਕਿਹੜੀ ਸਰਕਾਰ ਇਹ ਆ? ਗੱਲ ਇਹ ਆ ਵੀ ਜਿਵੇਂ ਬਾਣੀ 'ਚ ਨਹੀਂ ਲਿਖਿਆ, ਕੂਪ ਭਰਿਓ ਜੈਸੇ ਦਾਦਰਾ ਕਛ ਦੇਸ਼ ਵਿਦੇਸ਼ ਨਾ ਬੁੱਝੇ, ਜਿਵੇਂ ਬਾਣੀ 'ਚ ਨਹੀਂ ਆਉਂਦਾ ਦਾਦਰ ਤੂੰ ਕਬੇ ਨਾ ਜਾਣ ਸਰੇ। ਡੱਡੂ ਚੌਵੀ ਘੰਟੇ ਫੁੱਲ ਦੇ ਜੜ੍ਹਾਂ 'ਚ ਬੈਠਾ ਵਾ, ਪਰ ਸੁਗੰਧੀ ਨਹੀਂ ਲੈਂਦਾ। ਭੌਰਾ ਦੂਰੋਂ ਆਣ ਕੇ ਸੁਗੰਧੀ ਲੈ ਕੇ ਆਓ ਗਿਆ ਤੇ ਆਓ ਗਿਆ। ਬਿਮਲ ਮਝਾਰ ਬਸਸ ਨਿਰਮਲ ਜਲ, ਪਦਮਲ ਜਾਵਲ ਰੇ, ਪਦਮਲ ਜਾਵਲ ਜਰ ਸੰਗਤ ਸੰਗ ਦੋਖ ਨਹੀਂ ਰੇ। ਦਾਦਰ ਤੂੰ ਕਬੇ ਨਾ ਜਾਣ ਸਰੇ, ਭਗਸਸ ਬਾਲ ਬਸਸ ਨਿਰਮਲ ਜਲ, ਅੰਮ੍ਰਿਤ ਨਾ ਲਗਸਰੇ। ਬਸ ਜਲ ਨਿਤ ਨ ਵਸਤ ਅਲੀਅਲ, ਭੌਰਾ ਨਹੀਂ ਰਹਿੰਦਾ ਪਾਣੀ ਚੌਵੀ ਘੰਟੇ। ਬਸ ਜਲ ਨਿਤ ਨ ਵਸਤ ਅਲੀਅਲ, ਮੇਰ ਚੋਟੀ ਚੱਚਾ ਚੂਸਦਾ ਹੈ ਗੁਣ ਰਸ। ਭੌਰਾ ਦੂਰੋਂ ਆਇਆ, ਫੁੱਲ ਦੇ ਮੁਕਰੰਦ ਤੇ ਬਹਿ ਕੇ ਰਸ ਚੂਸ ਕੇ ਉਹ ਗਿਆ ਤੇ ਉਹ ਗਿਆ। ਡੱਡੂ ਤੂੰ ਚੌਵੀ ਘੰਟੇ ਫੁੱਲ ਦੀਆਂ ਜੜ੍ਹਾਂ 'ਚ ਬੈਠਾ ਜਾਲਾ ਹੀ ਖਾਈ ਜਾਂਦਾ ਹੈ। ਅੱਛਾ, ਇਸੇ ਡੱਡੂ ਕਿਹਨੂੰ ਆਖਿਆ ਭਲਾ? ਮੇਂਢਕ ਕਿਹਨੂੰ ਆਖਿਆ ਭਲਾ? ਬੰਦੇ ਦੇ ਮਨ ਨੂੰ।